ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪ੍ਰਾਪਤੇ, ਸਭੇ ਥੋਕ ਪ੍ਰਾਪਤੇ, ਜੇ ਆਵੇ ਇੱਕ ਹੱਥ, ਜੇ ਆਵੇ ਇੱਕ ਹੱਥ। ਜਨਮ ਪਦਾਰਥ ਸਫਲ ਹੈ। ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਕਥ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਪਿੱਛੇ ਤੱਕ ਆਵਾਜ਼ ਨਹੀਂ ਆ ਰਹੀ, ਮੈਨੂੰ ਦੱਸ ਦਿਓ, ਮੈਂ ਹੋਰ ਉੱਚੀ ਕਰ ਲੂੰਗਾ, ਕੋਈ ਗੱਲ ਨਹੀਂ।
ਤੇ ਇਹ ਜੋ ਸਫ਼ਰ ਰਿਹਾ ਹੈ ਸਾਧ ਸੰਗਤ, ਬਹੁਤ ਲੰਬਾ ਸਫ਼ਰ ਰਿਹਾ, ਬਹੁਤ ਲੰਬੀ ਮਿਹਨਤ ਰਹੀ ਆ। ਇਹ ਸ਼ੁਰੂਆਤ ਹੋਈ ਸੀ ਜਦੋਂ ਡਾਕਟਰ ਰਾਜਕੁਮਾਰ ਜੀ ਨੂੰ ਤੁਸੀਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਐਡੀ ਉਹ ਕਾਮਯਾਬੀ ਦਾ ਸਾਰਾ ਸਿਹਰਾ ਤੁਹਾਨੂੰ ਜਾਂਦਾ ਹੈ। ਇਹ ਤੁਹਾਡੇ ਸਾਰਿਆਂ ਦੀ ਆਪਣੀ ਕਾਮਯਾਬੀ ਹੈ, ਕਿਉਂਕਿ ਇਹ ਵਿਕਾਸ ਵੱਲ ਤੁਸੀਂ ਇੱਕ ਕਦਮ ਨਹੀਂ, ਇੱਕ, ਦੋ, ਤਿੰਨ ਕਦਮ ਵੱਡੇ ਵੱਡੇ ਚੱਕੇ ਆ ਕਿ ਇਸ ਤਰੀਕੇ ਦੇ ਨਾਲ ਹੀ, ਵਧੀਆ ਤਰੀਕੇ ਦੇ ਨਾਲ ਹੁਣ ਅਸੀਂ ਨਗਰ ਦਾ, ਹਲਕੇ ਦਾ ਵੀ ਵਿਕਾਸ ਕਰਾਂਗੇ, ਕਿਉਂਕਿ ਹਲਕੇ ਦੀਆਂ ਜੋ ਸਮੱਸਿਆਵਾਂ ਆ, ਨਗਰ ਦੀਆਂ ਵੀ ਜੋ ਸਮੱਸਿਆਵਾਂ ਆ, ਉਹਨਾਂ ਨਾਲ ਵੀ ਮੈਂ ਬਹੁਤ ਚੰਗੀ ਤਰ੍ਹਾਂ ਜਾਣੂ ਆ। ਜੋ ਗੁਰਦੁਆਰੇ ਨੂੰ ਜਾਣ ਵਾਲੀ ਸੜਕ ਆ, ਉੱਥੇ ਇੰਟਰਲੌਕ ਜੋ ਟਾਈਲਾਂ ਪੈਣੀਆਂ ਆ, ਉਹਦੇ ਨਾਲ ਵੀ ਮੈਂ ਜਾਣੂ ਆ, ਉਹ ਕੰਮ ਵੀ ਜ਼ਰੂਰ ਕਰਾ ਕੇ ਦਵਾਂਗੇ। ਸਕੂਲ ਦੇ ਵਿੱਚ ਵੀ ਜੋ ਜੋ ਕੰਮ, ਸਾਡੇ ਐਲੀਮੈਂਟਰੀ ਸਕੂਲ ਦੇ ਵਿੱਚ ਵੀ ਜੋ ਕੰਮ ਹੋਣ ਵਾਲੇ ਆ, ਜਿਹੜਾ ਕਮਰਾ ਚਾਹੀਦਾ ਆ, ਫਰਸ਼ਬੰਦੀ ਹੋਣੀ ਆ, ਹੋਰ ਵੀ ਜੋ ਸਮੱਸਿਆਵਾਂ ਆ, ਉਹ ਵੀ ਜ਼ਰੂਰ ਦੂਰ ਕਰਾਂਗੇ। ਤੇ ਜਿਹੜੇ ਸਟੇਡੀਅਮ ਦਾ ਸਮੱਸਿਆ ਆ, ਉਹ ਵੀ ਹੱਲ ਕਰਾਂਗੇ। ਹੋਰ ਕੋਈ ਵੀ ਕਿਸੇ ਦੀ ਸਮੱਸਿਆ ਆ, ਮੈਨੂੰ ਉਹਨਾਂ ਜਾਣੂ ਕਰ ਸਕਦੇ ਆ, ਕਿਸੇ ਦੀ ਨਿੱਜੀ ਸਮੱਸਿਆ ਮੈਨੂੰ ਦੱਸ ਸਕਦਾ ਆ। ਅਸੀਂ ਤੁਹਾਡੀ ਸੇਵਾ 24 ਘੰਟੇ ਹਾਜ਼ਰ ਆ। ਸਰਪੰਚ ਸਾਹਿਬ ਤਾਂ ਹੈਗੇ ਹੀ ਆ, ਸਾਡੇ ਬਹੁਤ ਹੀ ਪੁਰਾਣੇ ਸਾਥੀ, ਸ਼ੁਰੂ ਤੋਂ ਸਾਡੇ ਨਾਲ ਜੁੜੇ ਮਨਜੀਤ ਜੀ ਨੇ ਹੈਗੇ ਸਾਡੇ ਨਾਲ, ਜਸਪਿੰਦਰ ਜੀ ਨੇ, ਸਾਰੇ ਹੀ ਪਤਵੰਤੇ ਸੱਜਣ ਨੇ ਤੇ ਬਹੁਤ ਹੀ ਸਾਡੇ ਜੋ ਨਿਸ਼ਪਕਸ਼ ਹੋ ਕੇ ਸਾਡਾ ਸਾਥ ਦਿੰਦੇ ਆ, ਸਾਰਿਆਂ ਦਾ ਸਾਥ ਦਿੰਦੇ ਆ, ਜੋ ਤੁਹਾਡੀਆਂ ਸਮੱਸਿਆਵਾਂ ਵੀ ਵੱਡੇ ਲੈਵਲ ਤੱਕ ਪਹੁੰਚਾਉਂਦੇ ਆ। ਸਾਡੇ ਪੱਤਰਕਾਰ ਸਾਹਿਬਾਨ ਵੀ ਅੱਜ ਸਾਡੇ 'ਚ ਮੌਜੂਦ ਨੇ ਤੇ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਬਾਹਰ ਸਾਡੇ ਡਾਕਟਰ ਰੋਸ਼ਨ ਬਡਲਾ ਜੀ ਵੀ ਨੇ, ਸਰਪੰਚ ਬਡਲੇ ਤੋਂ। ਤੇ ਇਹੀ ਮੈਂ ਅੱਜ ਕਹੂੰਗਾ ਕਿ ਅੱਜ ਇਸ ਖੁਸ਼ੀ ਦੇ ਮੌਕੇ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਇਹ ਤੁਹਾਡੇ ਸਾਰਿਆਂ ਦੀ ਆਪਣੀ ਮਿਹਨਤ ਆ। ਤੁਸੀਂ ਸਿਰਫ ਵੋਟਾਂ ਹੀ ਨਹੀਂ ਪਾਈਆਂ, ਨਾਲੇ ਤੁਸੀਂ ਨਾਲ ਵੀ ਤੁਰੇ ਆ। ਤੁਸੀਂ ਗੱਡੀਆਂ ਭਰ ਭਰ ਕੇ, ਬੱਸਾਂ ਭਰ ਭਰ ਕੇ ਰੋਡ ਸ਼ੋਅ ਤੇ ਆਏ, ਰੈਲੀਆਂ ਤੇ ਵੀ ਆਏ ਆ, ਤੇ ਇਸੇ ਤਰ੍ਹਾਂ ਹੀ ਘਰਾਂ ਘਰਾਂ 'ਚ ਜਾ ਕੇ ਤੁਸੀਂ ਪ੍ਰਚਾਰ ਕੀਤਾ, ਵੱਖ-ਵੱਖ ਪਿੰਡਾਂ 'ਚ ਜਾ ਕੇ ਤੁਸੀਂ ਪ੍ਰਚਾਰ ਕੀਤਾ ਆ। ਤੇ ਇਹਦਾ ਦੇਣਾ ਮੈਂ ਸਮਝਦਾ ਸਿਰਫ ਧੰਨਵਾਦ ਸ਼ਬਦ ਨਾਲ ਨਹੀਂ ਕੀਤਾ ਜਾ ਸਕਦਾ। ਇਹ ਧੰਨਵਾਦ ਸ਼ਬਦ ਬਹੁਤ ਛੋਟਾ ਹੈ ਇਸ ਚੀਜ਼ ਦੇ ਲਈ। ਤੇ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਮੇਰਾ ਇਸ ਵੇਲੇ ਤਾਂ ਇਹ ਧੰਨਵਾਦ ਜ਼ਰੂਰ ਕਬੂਲ ਕਰੋ, ਪਰ ਮੈਂ ਤੁਹਾਡੀਆਂ ਜੋ ਸਾਰੀਆਂ ਐਕਸਪੈਕਟੇਸ਼ਨ ਆ, ਜੋ ਵੀ ਤੁਹਾਡੀਆਂ ਉਮੀਦਾਂ ਆ, ਉਹਨਾਂ ਤੇ ਜ਼ਰੂਰ ਖਰਾ ਉਤਰੂੰਗਾ, ਉਸ ਤੋਂ ਵੀ ਬਿਹਤਰ ਕਰਕੇ ਦਿਖਾਊਂਗਾ ਤੁਹਾਨੂੰ। ਕਿਉਂਕਿ ਮੈਂ ਸਮਝਦਾ ਕਿ ਨਵਾਂ ਆਇਆ ਮੈਂ, ਤੁਸੀਂ ਮੈਨੂੰ ਪਹਿਲਾਂ ਜ਼ਿਆਦਾ ਨਹੀਂ ਦੇਖਿਆ ਸੀਗਾ, ਪਹਿਲਾ ਇਲੈਕਸ਼ਨ ਸੀ ਮੇਰਾ, ਫਿਰ ਵੀ ਤੁਸੀਂ
ਰਾਮਦਾਸ ਜੀ ਮਹਾਰਾਜ, ਸਾਡੇ ਹਲਕੇ ਦੇ ਨੌਜਵਾਨ ਹੁਣੇ ਹੁਣੇ ਜੋ ਐਮਐਲਏ ਕੇ ਚਰਨ ਪਏ, ਬਾਕੀ ਮੇਰੇ ਨਗਰ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ। ਜਿੰਨੇ ਵੀ ਕਦਮ ਚੱਲ ਕੇ ਆਏ ਮੇਰੇ ਸੱਜਣ ਮਿੱਤਰ, ਉਹਨਾਂ ਦਾ ਮੈਂ ਬਹੁਤ ਹੀ ਧੰਨਵਾਦੀ ਹਾਂ। ਹਰ ਇੱਕ ਉਹਨਾਂ ਦਾ ਕਦਮ ਮੇਰੇ ਸਿਰ ਮੱਥੇ ਹੈ। ਬਾਕੀ ਮਹਾਰਾਜ ਨੇ ਬਹੁਤ ਹੀ ਕਿਰਪਾ ਕੀਤੀ।
ਪਹਿਲਾਂ ਡਾਕਟਰ ਰਾਜ ਕੁਮਾਰ ਜੀ, ਉਹਨਾਂ ਨੂੰ ਐਮਐਲਏ ਤੋਂ ਐਮਪੀ ਦੀ ਸੇਵਾ ਬਖਸ਼ੀ। ਉਦੋਂ ਵੀ ਮੇਰੇ ਮਨ 'ਚ ਸੀ ਕਿ ਅਸੀਂ ਮਹਾਰਾਜ ਦੇ ਸ਼ੁਕਰਾਨਾ ਕਰੀਏ। ਫਿਰ ਮੇਰਾ ਵੀ ਸੰਗਤਾਂ ਨੇ ਬਹੁਤ ਕਹਿਣ ਤੇ ਮੇਰੇ ਤੇ ਵੀ ਮਹਾਰਾਜ ਦੀ ਕਿਰਪਾ ਹੋਈ। ਉਸ ਤੋਂ ਬਾਅਦ ਮੇਰੇ ਛੋਟੇ ਭਰਾ ਇਸ਼ਾਂਕ ਜੀ ਨੇ, ਉਹਨਾਂ ਦਾ ਵੀ ਐਮਐਲਏ ਬਣਨ ਤੇ ਇੱਕ ਸਬੱਬ ਇਕੱਠਾ ਹੀ ਬਣਿਆ ਕਿ ਮਹਾਰਾਜ ਦਾ ਸ਼ੁਕਰਾਨਾ ਇਹ ਅਸੀਂ ਕਰਦੇ ਹਾਂ। ਇਸੇ ਤਰ੍ਹਾਂ ਮਹਾਰਾਜ ਡਾਕਟਰ ਰਾਜ ਕੁਮਾਰ ਜੀ ਤੇ ਡਾਕਟਰ ਇਸ਼ਾਂਕ ਕੁਮਾਰ ਜੀ, ਇਹਨਾਂ ਦੇ ਮਿਹਰ ਭਰਿਆ ਹੱਥ ਰੱਖਣ, ਮੇਰੇ ਨਗਰ ਤੇ, ਮੇਰੇ ਜ਼ਿਲ੍ਹੇ ਤੇ, ਮੇਰੇ ਦੇਸ਼ ਤੇ, ਪੂਰੇ ਭਾਰਤ ਦੇ ਸਾਰੀ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।